ਉਰੇ ਵਿਜੀਲੈਂਸ ਦੀ ਟੀਮ ਆਈ ਸੀ, ਇਹਨਾਂ ਨੇ ਉਹੀ ਲਾਅਨ ਦੀ ਪਮਾਇਸ਼ ਕਰ ਲਈ ਜੀ, ਇਹਨਾਂ ਨੇ ਕੰਧਾਂ ਮਿਣ ਲੀਆਂ ਜੀ। ਇਵੈਲੂਏਸ਼ਨ ਇਹ ਤੋਂ ਵੱਧ ਕੇ ਕੁਝ ਨਹੀਂ। ਸਰਚ ਹੁਣੇ ਨਹੀਂ ਕਰ ਸਕਦੇ ਕਿਉਂਕਿ ਕੋਰਟ ਨੇ ਬਿਲਕੁਲ ਇਹਨਾਂ ਨੂੰ ਰੋਕ ਦਿੱਤਾ ਕਿਸੇ ਵੀ ਕਿਸਮ ਦੀ ਸਰਚ ਕਰਨ ਤੋਂ। ਦੇਖੋ, ਜਿਹੜਾ ਕੱਲ ਕੀਤਾ ਸੀ ਉੱਥੋਂ ਹੀ ਗਲਤ ਸਾਬਤ ਹੋ ਗਿਆ ਜਦੋਂ ਕੋਰਟ ਨੇ ਰੋਕ ਲਾਤੀ। ਕਦੇ ਦੇਖਿਆ ਵੀ ਕੋਰਟ ਚੱਲਦੀ ਇੱਕ ਪ੍ਰੋਸੈਸ ਨੂੰ ਰੋਕ ਦਵੇ? ਇਹ ਕੀਤੀਆਂ ਜਾਣ। ਸੋ ਅੱਜ ਉਰੇ ਵਿਜੀਲੈਂਸ ਦੀ ਟੀਮ ਆਈ ਸੀ, ਇਹਨਾਂ ਨੇ ਉਹੀ ਲਾਅਨ ਦੀ ਪਮਾਇਸ਼ ਕਰ ਲਈ ਜੀ, ਇਹਨਾਂ ਨੇ ਕੰਧਾਂ ਮਿਣ ਲੀਆਂ ਜੀ। ਇਵੈਲੂਏਸ਼ਨ ਇਹ ਤੋਂ ਵੱਧ ਕੇ ਕੁਝ ਨਹੀਂ। ਸਰਚ ਹੁਣੇ ਨਹੀਂ ਕਰ ਸਕਦੇ ਕਿਉਂਕਿ ਕੋਰਟ ਨੇ ਬਿਲਕੁਲ ਇਹਨਾਂ ਨੂੰ ਰੋਕ ਦਿੱਤਾ ਕਿਸੇ ਵੀ ਕਿਸਮ ਦੀ ਸਰਚ ਕਰਨ ਤੋਂ।
ਜੋ ਕੱਲ ਕੀਤਾ ਸੀ ਫਿਰ ਇਹਨਾਂ ਨੇ ਉਹ ਕੀ ਸੀ ਜਿਹੜਾ
ਕੱਲ ਵੀ ਜਿਹੜੀ ਟੀਮ ਪਹੁੰਚੀ?
ਦੇਖੋ, ਜਿਹੜਾ ਕੱਲ ਕੀਤਾ ਸੀ ਉੱਥੋਂ ਹੀ ਗਲਤ ਸਾਬਤ ਹੋ ਗਿਆ ਜਦੋਂ ਕੋਰਟ ਨੇ ਰੋਕ ਲਾਤੀ। ਕਦੇ ਦੇਖਿਆ ਵੀ ਕੋਰਟ ਚੱਲਦੀ ਇੱਕ ਪ੍ਰੋਸੈਸ ਨੂੰ ਰੋਕ ਦਵੇ? It means ਕਿ ਤੁਸੀਂ ਕੋਈ ਚੀਜ਼ ਕਾਨੂੰਨ ਤੋਂ ਬਾਹਰ ਜਾ ਕੇ ਕਰ ਰਹੇ ਹੋ ਔਰ ਕੋਰਟ ਨੇ ਹਦਾਇਤ ਦਿੱਤੀ ਹੈ ਕਿ ਜੋ ਕੁਝ ਤੁਸੀਂ ਕੀਤਾ ਉਹਨੂੰ ਤੁਸੀਂ ਇੱਕ ਜਿਹੜਾ ਕੋਰਟ ਦੇ ਵਿੱਚ ਸਬਮਿਟ ਕਰੋਗੇ ਉਹਦੀ ਵੀਡੀਓਗ੍ਰਾਫੀ, ਔਰ ਕੋਰਟ ਦੇਖਣਾ ਚਾਹੁੰਦੀ ਹੈ ਕਿ ਕਰ ਕੀ ਰਹੇ ਨੇ, ਕਿਉਂਕਿ ਸਰਚ ਵਾਰੰਟ ਤਾਂ ਲਿਆ ਸੀ ਆਈਓ ਸਾਹਿਬ ਨੇ, ਆਈਓ ਸਾਹਿਬ ਆਪ ਗਏ ਨਹੀਂ, ਉਹਨਾਂ ਨੇ ਆਪਣੀ ਪਾਵਰ ਡੈਲੀਗੇਟ ਕਰਤੀ ਜੋ ਕਾਨੂੰਨ 'ਚ ਪਰਮਿਸਿਬਲ ਨਹੀਂ ਹੈ। ਸੋ ਸਾਰਾ ਕੁਝ ਹੀ ਇਲੀਗਲ ਚੱਲ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਤੁਹਾਡੇ ਸਾਹਮਣੇ ਆਉਣੀਆਂ ਬਹੁਤ ਜ਼ਰੂਰੀ ਨੇ ਕਿਉਂਕਿ ਝੂਠ ਬੜੇ ਫੈਲਾਏ ਜਾਂਦੇ ਨੇ। ਕੱਲ ਜੋ ਕੁਝ ਇਹਨਾਂ ਨੇ ਕਰਨਾ ਚਾਹਿਆ, ਜੋ ਸਨਸਨੀ ਫੈਲਾਉਣੀ ਚਾਹੀ, ਉਹਦੇ ਤੇ ਪੂਰਨ ਤੌਰ ਤੇ ਕੋਰਟ ਨੇ ਰੋਕ ਲਾ ਦਿੱਤੀ ਹੈ। ਔਰ ਦੂਸਰੀ ਗੱਲ ਜਿਹੜੀ ਮੈਂ ਉਰੇ ਕਹਿਣੀ ਚਾਹੁੰਦਾ, ਜਿਹੜੀ ਕਿ Bikram Majithia ਸਾਹਿਬ ਦੀ ਵੀ ਭਾਵਨਾ ਹੈ, ਕਿ ਕੱਲ ਬੇਅਦਬੀਆਂ ਦਾ ਸੈਸ਼ਨ ਬੁਲਾ ਕੇ ਜਿਸ ਤਰੀਕੇ ਦੀ ਗੰਦੀ ਸਿਆਸਤ ਗੁਰੂ ਦੇ ਨਾਂ ਤੇ ਕਾਂਗਰਸ ਤੇ ਆਪ ਕਰਦੀਆਂ ਰਹੀਆਂ ਨੇ, ਇਹਨਾਂ ਨੇ ਵਿਧਾਨ ਸਭਾ ਨੂੰ ਵੀ ਉਹ ਸਿਆਸੀ ਅਖਾੜਾ ਬਣਾਇਆ। ਸੈਸ਼ਨ ਇਹਨਾਂ ਨੇ ਬੁਲਾਇਆ ਸੀ ਬੇਅਦਬੀਆਂ ਦਾ ਕਾਨੂੰਨ ਪਾਸ ਕਰਨ ਦੇ ਲਈ ਔਰ 10 ਦਿਨ ਤੋਂ ਲਗਾਤਾਰ ਮੀਡੀਆ ਦੇ ਵਿੱਚ ਪ੍ਰਚਾਰਿਆ ਗਿਆ ਕਿ ਜੀ ਅਸੀਂ ਕਾਨੂੰਨ ਲੈ ਕੇ ਆ ਰਹੇ ਹਾਂ, ਤੇ ਕੱਲ ਭੇਜਤਾ ਸਿਲੈਕਟ ਕਮੇਟੀ ਨੂੰ, ਕਹਿੰਦੇ ਹੁਣ ਵਿਚਾਰ ਕਰਨਾ। ਕਿ ਪਹਿਲਾਂ ਵਿਚਾਰ ਨਹੀਂ ਕੀਤਾ? ਕਿ ਪਹਿਲਾਂ ਸਟੇਕ ਹੋਲਡਰਾਂ ਨਾਲ ਸਲਾਹ ਨਹੀਂ ਕੀਤੀ? ਪਹਿਲਾਂ ਹੀ ਪੁੱਛ ਕੇ ਲਿਆਉਂਦੇ ਕਾਨੂੰਨ। ਔਰ ਕਾਨੂੰਨ ਤਾਂ Shiromani Akali Dal ਨੇ 2016 ਚ ਹੀ ਪਾਸ ਕਰਤਾ ਸੀ, ਇਹਨੂੰ 2 ਸਾਲ ਤੋਂ ਉਮਰ ਕੈਦ ਕਰਤੀ ਸੀ। ਉਦੋਂ ਆਈਪੀਸੀ ਚ 295 AA ਚ ਸੋਧ ਕਰਕੇ ਕੇਂਦਰ ਨੂੰ ਭੇਜਿਆ ਸੀ, ਗਵਰਨਰ ਸਾਹਿਬ ਨੇ ਵੀ ਅਪਰੂਵ ਕਰਤਾ ਸੀ। ਉਹ ਖਰੜਾ ਜਿਹੜਾ Shiromani Akali Dal ਨੇ ਭੇਜਿਆ, ਤੁਸੀਂ ਉਹਦੇ ਤੇ ਕਿਉਂ ਨਹੀਂ ਕੰਮ ਕਰਦੇ? ਕਿਉਂ ਨਹੀਂ ਕੇਂਦਰ ਸਰਕਾਰ ਨਾਲ ਬਹਿ ਕੇ ਤੁਸੀਂ ਉਹਦੇ ਤੇ ਉਹਨੂੰ ਪਾਸ ਕਰਾ ਕੇ ਕਾਨੂੰਨ ਬਣਾ ਕੇ ਲਿਆਉਂਦੇ? ਸੋ ਇਹ ਜਿਹੜਾ ਸਾਰਾ ਕੱਲ ਵਿਧਾਨ ਸਭਾ ਦੇ ਵਿੱਚ ਇੱਕ ਸੈਸ਼ਨ ਬੇਅਦਬੀਆਂ ਦੇ ਨਾਂ ਤੇ ਬੁਲਾ ਕੇ, ਖਾਸ ਕਰਕੇ ਆਮ ਆਦਮੀ ਪਾਰਟੀ ਜਿਹਨੇ ਦੋ ਬੰਦੇ ਜਿਹੜੇ ਬੇਅਦਬੀਆਂ ਦੇ ਕੇਸਾਂ ਨਾਲ ਜੁੜੇ ਰਹੇ, ਹਾਲਾਂਕਿ ਸਾਡਾ ਕੱਟੜ ਵਿਰੋਧੀ ਹੈ ਕੁੰਵਰ ਵਿਜੇ ਪ੍ਰਤਾਪ, ਕੱਲ ਉਹਦੇ ਬਾਰੇ ਚੁੱਪ ਸੀ। ਉਹਨੂੰ ਪਹਿਲਾਂ ਤਾਂ ਕਹਿੰਦੇ ਸੀ ਜੀ ਇਹ ਤਾਂ ਇਨਵੈਸਟੀਗੇਟਰ ਹੀ ਬਹੁਤ ਵਧੀਆ, ਤੇ ਹੁਣ ਕੱਢ ਕੇ ਪਾਰਟੀ ਚੋਂ ਬਾਹਰ ਮਾਰਿਆ ਕਿਉਂਕਿ ਸੱਚ ਬੋਲਿਆ ਉਹਨੇ। ਤੇ ਦੂਜੇ ਜਸਟਿਸ ਜੋਰਾ ਸਿੰਘ, ਆਮ ਆਦਮੀ ਪਾਰਟੀ ਅੱਜ ਤੱਕ ਇਸ ਗੱਲ ਦਾ ਜਵਾਬ ਨਹੀਂ ਦੇ ਰਹੀ ਕਿ ਜਿਹੜੇ ਜਸਟਿਸ ਜੋਰਾ ਸਿੰਘ ਨੇ, ਜਿਨ੍ਹਾਂ ਨੇ ਬੇਅਦਬੀਆਂ ਦੇ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਔਨ ਰਿਕਾਰਡ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਬਹਿਸ ਦਾ ਸੱਦਾ ਦਿੱਤਾ ਅਕਾਲ ਤਖਤ ਸਾਹਿਬ ਤੇ ਕਿ ਮੇਰੇ ਨਾਲ ਆ ਕੇ ਬਹਿਸ ਕਰੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਬੇਅਦਬੀਆਂ 'ਚ ਹੱਥ ਹੈ, ਤੇ ਅੱਜ ਤੱਕ ਉਹ ਚੈਲੰਜ ਇਹ ਕਬੂਲ ਨਹੀਂ ਕਰਦੇ। ਗੱਲਾਂ ਕਿਹੜੀਆਂ ਕਰਦੇ ਆ? ਗੱਲਾਂ ਗੁਰੂ ਦੀਆਂ ਕਰਨੀਆਂ ਨੇ ਤੇ ਜੇ ਕੋਈ ਚੈਲੰਜ ਕਰਦਾ ਭੱਜਦੇ ਆ। ਕਿਉਂ ਭੱਜਦੇ ਆ? ਕਿ ਜੋ ਜਸਟਿਸ ਜੋਰਾ ਸਿੰਘ ਨੇ ਕਿਹਾ ਉਹ ਸੱਚ ਨਿਕਲ ਰਿਹਾ। ਇਹਨਾਂ ਦਾ ਆਪਦਾ ਵਿਧਾਇਕ ਨਰੇਸ਼ ਯਾਦਵ ਬੇਅਦਬੀਆਂ 'ਚ ਫਸਿਆ ਕਿ ਨਹੀਂ ਫਸਿਆ? ਕੋਰਟ ਨੇ ਸਜ਼ਾ ਕੀਤੀ ਕਿ ਨਹੀਂ ਕੀਤੀ? ਤੇ ਕਾਂਗਰਸ ਦੇ ਪ੍ਰਗਟ ਸਿੰਘ ਜੀ ਤਾਂ ਆਪ ਹੀ ਮੰਨ ਗਏ ਕਿ ਅਸੀਂ ਤਾਂ 5 ਸਾਲ ਸਿਆਸਤ ਕੀਤੀ ਤਾਂ ਹੀ ਸਾਡਾ ਇਹ ਹਾਲ ਹੈ। ਸੋ ਜੋ ਕੱਲ ਵਿਧਾਨ ਸਭਾ ਦੇ ਵਿੱਚ ਗੁਰੂ ਸਾਹਿਬ ਦੇ ਨਾਂ ਤੇ ਮਰਿਆਦਾ ਦੇ ਵਿਰੁੱਧ ਜਾ ਕੇ ਜਿਸ ਤਰੀਕੇ ਦੀਆਂ ਟਿੱਪਣੀਆਂ ਹੋਈਆਂ, ਜਿਸ ਤਰੀਕੇ ਦੀ ਤਮਾਸ਼ਬੀਨੀ ਹੋਈ, ਇਹਨੇ ਪੰਜਾਬੀਆਂ ਨੂੰ, ਨਾਨਕ ਨਾਮ ਲੇਵਾ ਨੂੰ ਮਾਯੂਸ ਕੀਤਾ।
ਕਲੇਰ ਸਾਹਿਬ, ਵੈਲੂਏਸ਼ਨ ਖਤਮ ਹੋ ਗਈ, ਹੁਣ ਦੁਬਾਰਾ ਕੋਈ ਟਾਈਮ ਦਿੱਤਾ ਇਹਨਾਂ ਨੇ ਆਉਣ ਦਾ ਕਿ ਨਹੀਂ?
ਦੇਖੋ, ਕੋਰਟ ਦਾ ਆਰਡਰ ਹੈ ਕਿ ਕਿਤੇ ਵੀ ਵੈਲੂਏਸ਼ਨ ਕਰਨੀ ਹੈ ਤਾਂ ਸਾਨੂੰ ਇੱਕ ਦਿਨ ਪਹਿਲਾਂ ਇਹਨਾਂ ਨੂੰ ਲਿਖਤੀ ਨੋਟਿਸ ਦੇਣਾ। ਸੋ ਉਰੇ ਜਿਹੜੀ ਵੈਲੂਏਸ਼ਨ ਹੈ, ਜਦ ਮੈਂ ਕਿਹਾ ਕਿ ਤਾਂ ਜਿਹੜੀ ਕੋਠੀ ਹੈ ਤਾਂ ਹਾਈ ਕਿਰਾਏ ਤੇ ਦੀ ਕੀ ਵੈਲੂਏਸ਼ਨ ਹੋਣੀ ਹੈ, ਮਾਲਕ ਇਹਦਾ ਕੌਣ ਹੈ?
ਹੋਰ ਕਿੱਥੇ ਕਿੱਥੇ
ਸੋ ਹਲੇ ਸਾਨੂੰ ਇਸ ਤੋਂ ਬਿਨਾਂ ਕੋਈ ਵੀ ਇਹਨਾਂ ਨੇ ਲਿਖਤੀ ਨਹੀਂ ਦਿੱਤਾ। ਜਦੋਂ ਲਿਖਤੀ ਦੇਣਗੇ ਉਦੋਂ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ, ਪਰ ਫੇਰ ਦੁਬਾਰਾ ਕਲੀਅਰ ਕਰ ਦਿੰਦਾ ਕਿ ਹੁਣ ਕੋਈ ਸਰਚ, ਕੋਈ ਰੇਡ, ਕੋਈ ਛਾਪੇਮਾਰੀ ਵਿਜੀਲੈਂਸ ਨਹੀਂ ਕਰ ਸਕਦੀ। ਸਿਰਫ ਮੁਲਾਂਕਣ ਕਰ ਸਕਦੀ ਹੈ, ਇਵੈਲੂਏਸ਼ਨ ਕਰ ਸਕਦੀ ਹੈ, ਉਹ ਵੀ ਵਕੀਲ ਦੀ ਹਾਜ਼ਰੀ 'ਚ ਹੋਏਗਾ ਤੇ ਸ਼ਾਂਤੀ ਦੇ ਨਾਲ ਹੋਏਗਾ।
ਕਲੇਰ ਸਾਹਿਬ, ਅੱਜ ਜਿਹੜੀਆਂ ਟੀਮਾਂ ਇੱਥੇ ਪਹੁੰਚੀਆਂ, ਇਸ ਤੋਂ ਇਲਾਵਾ ਹੋਰ ਵੀ ਕਿਤੇ ਗਈਆਂ ਨੇ ਮਜੀਠੀਆ ਜਾਂ ਮਜੀਠਾ ਦਫ਼ਤਰ ਹੈ ਜੀ?
ਦੇਖੋ, ਲਿਖਤੀ ਦੇਣਾ ਸੀ, ਲਿਖਤੀ ਕੱਲਾ ਅੱਜ ਸਾਨੂੰ ਉਰੇ ਗ੍ਰੀਨ ਐਵੀਨਿਊ ਘਰ 45 ਨੰਬਰ ਦਾ ਦਿੱਤਾ ਗਿਆ। ਹੋਰ ਲਿਖਤੀ ਮੈਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਜੇ ਕੋਰਟ ਦੇ ਆਰਡਰ ਦੀ ਫੇਰ ਦੁਬਾਰਾ ਕੰਟੈਂਪਟ ਕਰਦੇ ਨੇ ਤੇ ਇਹ ਜਵਾਬ ਦੇਣੇ, ਸਾਡੇ ਕੋਲ ਲਿਖਤੀ ਕੱਲਾ ਉਰੇ ਦੱਸ।
ਕਲੇਰ ਸਾਹਿਬ, ਜਿਹੜੀ ਸੁਣਵਾਈ ਜਿਹੜੀ ਬੇਲ ਦੀ ਆ, ਉਹ ਕਿੰਨੀ ਤਰੀਕ ਲੱਗੀ ਹੈ ਜੀ?
ਬੇਲ ਦੀ ਸੁਣਵਾਈ 22 ਤਰੀਕ ਵਾਸਤੇ ਨਿਸ਼ਚਿਤ ਹੈ ਜੀ। ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਬੇਲ ਫਾਈਲ ਹੋਈ ਹੈ ਤੇ 22 ਤਰੀਕ ਨੂੰ ਉਹਦੀ ਸੁਣਵਾਈ।
ਔਰੇਂਜ ਕੈਟਾਗਰੀ ਦਾ ਵੀ ਸੀਗਾ?
ਦੇਖੋ, ਉਹ ਵੀ ਮੈਂ ਗੱਲ ਬੜੀ ਸਪਸ਼ਟ ਕਰ ਦਿਆਂ ਕਿ ਬਿਕਰਮ ਮਜੀਠੀਆ ਨੂੰ ਔਰੇਂਜ ਕੈਟਾਗਰੀ ਦੇ ਉਹ ਇਨਮੇਟ ਨੇ। ਔਰੇਂਜ ਕੈਟਾਗਰੀ ਕੋਈ Shiromani Akali Dal ਨੇ ਡਿਸਾਈਡ ਨਹੀਂ ਕਰਨੀ, ਬਿਕਰਮ ਮਜੀਠੀਆ ਨੇ ਡਿਸਾਈਡ ਨਹੀਂ ਕਰਨੀ, ਇਹ ਪੰਜਾਬ ਸਰਕਾਰ ਕਹਿੰਦੀ ਹੈ। ਔਰ ਤੁਸੀਂ ਦੇਖਿਆ ਹੋਣਾ ਵੀ ਜਦੋਂ ਉਹਨਾਂ ਨੂੰ ਪੇਸ਼ੀ ਤੇ ਵੀ ਲੈ ਕੇ ਆਉਂਦੇ ਸੀ, ਕਿਵੇਂ ਅਦਾਲਤਾਂ ਨੂੰ ਕੱਪੜੇ ਪਾਏ ਗਏ। ਇੱਕ ਪਾਸੇ ਤਾਂ ਸਾਡੇ ਸਾਬਕਾ ਜਿਹੜੇ ਚੀਫ ਜਸਟਿਸ ਹੈ ਚੰਦਰਚੂੜ ਸਾਹਿਬ, ਉਹਨਾਂ ਨੇ ਕਾਨੂੰਨ ਦੀ ਮੂਰਤੀ ਦੀ ਅੱਖਾਂ ਦੀ ਪੱਟੀ ਖੋਲਤੀ, ਤੇ ਅੱਜ ਪੰਜਾਬ ਦੀ ਵਿਜੀਲੈਂਸ ਨੇ, ਪੰਜਾਬ ਦੀ ਪੁਲਿਸ ਨੇ ਅਦਾਲਤਾਂ ਨੂੰ ਪਰਦੇ ਲਾਏ, ਕਿਸ ਤਰੀਕੇ ਚੋਰਾਂ ਵਾਂਗੂ ਲੁਕੋ ਲੁਕੋ ਕੇ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ। ਤੇ ਜੇਲ੍ਹ ਦੇ ਵਿੱਚ ਜਾ ਕੇ, ਜੇਲ੍ਹ ਤੋਂ ਪਹਿਲਾਂ ਕੀ ਕਹਿੰਦੇ ਨੇ? ਕਹਿੰਦੇ ਜੀ ਖਤਰਾ ਹੀ ਬਹੁਤ ਹੈ ਤਾਂ ਲੁਕੋ ਕੇ ਲਿਆਉਂਦੇ ਆ, ਇਹਨਾਂ ਦੀ ਜਾਨ ਨੂੰ ਖਤਰਾ ਹੈ। ਤੇ ਜੇਲ੍ਹ ਦੇ ਵਿੱਚ ਜਾ ਕੇ ਔਰੇਂਜ ਕੈਟਾਗਰੀ ਦੇ ਇਨਮੇਟ ਨੂੰ ਜੇਲ੍ਹ ਮੈਨੂਅਲ ਕਹਿੰਦਾ ਕਿ ਵੱਖ ਰੱਖਿਆ ਜਾਵੇ। ਇਹਨਾਂ ਦੀ ਬੈਰਕ ਦੇ ਵਿੱਚ 9 ਬੰਦੇ ਹੋਰ ਵਾੜ ਦਿੱਤੇ ਗਏ, ਔਰ ਜਦਕਿ ਸਭ ਨੂੰ ਪਤਾ ਹੈ ਕਿ ਨਾਭੇ ਦੇ ਵਿੱਚ ਸਾਰੇ ਗੈਂਗਸਟਰ ਲੌਜ ਨੇ। ਸੋ ਇਸ ਤਰੀਕੇ ਦੀਆਂ ਸਿਆਸੀ ਖੇਡਾਂ ਖੇਡ ਕੇ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਬਿਕਰਮ ਮਜੀਠੀਆ ਡੋਲ ਜਾਣਗੇ, Shiromani Akali Dal ਦੇ ਜਿਹੜੇ ਲੀਡਰ ਨੇ, Shiromani Akali Dal ਜਿਹੜੀ ਸੰਘਰਸ਼ਾਂ ਦੀ ਜਥੇਬੰਦੀ ਉਹ ਡੋਲ ਜੇਗੀ। ਸੋ ਇਹੋ ਜਿਹੇ ਹਥਕੰਡੇ ਬਥੇਰੀਆਂ ਸਰਕਾਰਾਂ ਨੇ ਅਪਣਾਏ ਨੇ, ਬਥੇਰੀਆਂ ਅਪਣਾਉਂਦੀਆਂ ਨੇ, ਪਰ Shiromani Akali Dal ਤੇ ਬਿਕਰਮ ਮਜੀਠੀਆ ਗੁਰੂ ਦੀ ਓਟ ਦੇ ਵਿੱਚ ਰਹਿੰਦੇ ਆ, ਪੂਰਨ ਤੌਰ ਤੇ ਚੜ੍ਹਦੀ ਕਲਾ ਦੇ ਵਿੱਚ ਆ। ਜਿਸ ਤਰੀਕੇ ਸਰਕਾਰ ਚਾਹੂਗੀ ਉਹਨੂੰ ਉਸੇ ਤਰੀਕੇ ਜਵਾਬ ਦੇਣਾ।